Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਇੰਟਰਨੈਸ਼ਨਲ ਸਟੂਡੈਂਟਸ ਦੇ ਜਿਹੜੇ ਸਟੱਡੀ ਪਰਮਿਟ ਨੇ, ਉਹਦੇ ਵਿੱਚ ਦਸ ਪਰਸੈਂਟ ਹੋਰ ਕਟੌਤੀ ਕੀਤੀ ਜਾ ਰਹੀ ਹੈ। ਸੋ ਇਹ ਨੰਬਰ ਲਗਾਤਾਰ ਘਟਾਇਆ ਜਾ ਰਿਹਾ, ਸਖਤੀ ਲਗਾਤਾਰ ਕੀਤੀ ਜਾ ਰਹੀ ਹੈ। ਪਹਿਲਾਂ ਵੀ ਇਹਨਾਂ ਨੇ ਅਨਾਉਂਸਮੈਂਟ ਕੀਤੀ ਸੀ, ਦਸ ਪਰਸੈਂਟ ਰਿਡਕਸ਼ਨ ਕਰ ਦਿੱਤੀ ਆ। ਅੱਜ ਜਿਹੜਾ ਸਰਕਾਰ ਦੀ ਅਨਾਉਂਸਮੈਂਟ ਆਈ ਆ ਬੁੱਧਵਾਰ ਨੂੰ ਕਿ ਅੰਤਰਰਾਸ਼ਟਰੀ ਸਟੂਡੈਂਟਸ ਦੇ ਸਟੱਡੀ ਪਰਮਿਟ ਦੇ ਵਿੱਚ ਦਸ ਪਰਸੈਂਟ ਹੋਰ ਕਟੌਤੀ ਕਰ ਦਿੱਤੀ ਹੈ। ਇੱਕ ਪਾਸੇ ਤੇ ਜਦੋਂ ਧਰਨੇ ਮੁਜ਼ਾਹਰੇ ਸਾਰੇ Canada ਦੇ ਵਿੱਚ ਚੱਲ ਰਹੇ, ਆਸ ਇਸ ਕੀਤੀ ਜਾ ਰਹੀ ਹੈ ਵੀ ਸ਼ਾਇਦ ਸਰਕਾਰ ਇਹਨਾਂ ਦੇ ਕੁਝ ਹੱਕ ਦੇ ਵਿੱਚ ਕਰੇ। ਸੱਤਰ ਲੱਖ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੀਹ ਹਜ਼ਾਰ ਤੱਕ ਸਟੱਡੀ ਪਰਮਿਟ ਇਸ ਸਾਲ ਐਕਸਪਾਇਰ ਹੋਣਾ, ਉਹਨਾਂ ਦਾ ਕੀ ਕਰਨਾ? ਇਹਨਾਂ ਨੇ ਉਲਟਾ ਕਹਿ ਦਿੱਤਾ ਕਿ ਦਸ ਪਰਸੈਂਟ ਅਸੀਂ ਹੋਰ ਘੱਟ ਕਰ ਰਹੇ ਹਾਂ। ਸਰਕਾਰ ਇਮੀਗ੍ਰੇਸ਼ਨ ਦੇ ਉੱਤੇ ਬਹੁਤ ਸਖਤ ਹੋ ਰਹੀ ਹੈ। ਦੂਜਾ, ਟੈਂਪਰੇਰੀ ਜਿਹੜੇ ਵੀ ਇੱਥੇ ਆਪਣੇ ਹੈਗੇ ਰੈਜ਼ੀਡੈਂਟਸ, ਉਹਨਾਂ ਦੀ ਵੀ ਗਿਣਤੀ ਇਹਨਾਂ ਨੇ ਪਹਿਲਾਂ ਘਟਾਉਣ ਦੀ ਗੱਲ ਕੀਤੀ ਕਿ ਛੇ ਪੁਆਇੰਟ ਦੋ ਪਰਸੈਂਟ ਤੋਂ ਪੰਜ ਪਰਸੈਂਟ ਕਰ ਦੇਣੀ ਆ, ਤੇ ਹੁਣ ਇਹਨਾਂ ਨੇ ਇਸ਼ਾਰਾ ਇਹ ਕੀਤਾ ਕਿ ਅਸੀਂ ਜਿਹੜੇ ਆ ਪੀ ਆਰ ਉਹਨਾਂ ਦੇ ਉੱਤੇ ਵੀ ਸਖਤੀ ਕਰਾਂਗੇ। ਮਤਲਬ ਇਹਨਾਂ ਦਾ ਜਿਹੜਾ ਪੀ ਆਰ ਦੇਣ ਦਾ ਕੋਟਾ ਆ Canada ਦਾ, ਉਹ ਫਿਕਸ ਆ। ਤਿੰਨ ਸਾਲ ਪਹਿਲਾਂ ਦੱਸ ਦਿੰਦੇ ਆ ਕਿ ਇਸ ਸਾਲ ਜਿਹੜੇ ਚਾਰ ਲੱਖ ਪਚਾਸੀ ਹਜ਼ਾਰ ਤੇ ਇਸ ਸਾਲ ਪੰਜ ਲੱਖ ਕਰਨੇ ਆ। ਇਹਨਾਂ ਨੇ ਹੁਣ ਇਸ਼ਾਰਾ ਦਿੱਤਾ, ਇਹ ਭਾਵੇਂ ਸਟੱਡੀ ਪਰਮਿਟ 'ਚ ਕੱਟ ਕਰ ਦਿੱਤਾ ਸੀ ਇਹਨਾਂ ਨੇ, ਭਾਵੇਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਘਟਾ ਦਿੱਤਾ, ਭਾਵੇਂ ਦੂਜੀਆਂ ਚੀਜ਼ਾਂ ਨੂੰ ਘਟਾ ਦਿੱਤਾ, ਪਰ ਜਿਹੜਾ ਪਰਮਾਨੈਂਟ ਜਿਹੜਾ ਪੀ ਆਰ ਕਰਨ ਦਾ ਕੋਟਾ ਆ, ਉਹ ਪੰਜ ਲੱਖ ਦੇ ਉੱਤੇ ਰਿਹਾ ਪਿਛਲੇ ਸਮੇਂ ਦੇ ਵਿੱਚ। ਉਹਦੇ 'ਚ ਇਹਨਾਂ ਨੂੰ ਉਹਨੂੰ ਨਹੀਂ ਛੇੜਿਆ ਸੀ। ਹੁਣ ਇਸ਼ਾਰਾ ਇਹਨਾਂ ਨੇ ਇਹ ਦੇ ਦਿੱਤਾ ਅੱਜ ਕਿ ਆਉਣ ਵਾਲੇ ਫਾਲ ਦੇ ਵਿੱਚ, ਐਸੇ ਆਹ ਮੌਸਮ ਦੇ ਵਿੱਚ ਇਹ ਪੀ ਆਰ ਦੇ ਉੱਤੇ ਵੀ ਕੱਟ ਕਰਨਗੇ, ਵੀ ਪਹਿਲਾਂ ਪੰਜ ਲੱਖ ਨੂੰ ਪੀ ਆਰ ਦਿੰਦੇ ਆ ਸਾਲ ਦੇ ਵਿੱਚ, ਉਹਨੂੰ ਥੱਲੇ ਲੈ ਆਉਣਗੇ, ਜਿਹਦੇ ਨਾਲ ਹੋਰ ਸਖਤੀ ਹੋਊਗੀ। ਇਮੀਗ੍ਰੇਸ਼ਨ ਦੇ ਸੰਬੰਧੀ ਬਹੁਤ ਲੰਬਾ ਰੌਲਾ ਗੋਲਾ ਪਿਛਲੇ ਸਮੇਂ ਦੇ ਵਿੱਚ ਪਿਆ ਆ। ਇਹ ਸਾਰੇ ਕੁਝ ਦੇ ਵਿੱਚ ਅੱਜ ਸਟੂਡੈਂਟ ਇੰਟਰਨੈਸ਼ਨਲ ਸਟੂਡੈਂਟਸ ਦੇ ਸਰੀ ਜਿਹੜੇ ਉਹਨਾਂ ਦੇ ਸਟੱਡੀ ਪਰਮਿਟ ਆ, ਉਹਦੇ ਵਿੱਚ ਦਸ ਪਰਸੈਂਟ ਕਟੌਤੀ ਤੇ ਜਿਹੜਾ ਟੈਂਪਰੇਰੀ ਵਰਕ ਰੈਜ਼ੀਡੈਂਟਸ ਨੇ ਇੱਥੇ ਜਿਹੜੇ ਵਿਜ਼ਟਰ ਵੀਜ਼ੇ ਤੇ ਜਿੰਨੇ ਵੀ ਆਏ ਆ, ਉਹ ਸਾਰਿਆਂ ਦੇ ਵਿੱਚ ਕਟੌਤੀ ਜਿਹੜੀ ਇਹ ਇਸ਼ਾਰਾ ਦੱਸ ਰਹੀ ਆ ਕਿ ਸਰਕਾਰ ਸਖਤ ਆ ਇਸ ਮਾਮਲੇ ਦੇ ਵਿੱਚ ਤੇ ਫੈਸਲੇ ਜਲਦੀ ਜਲਦੀ ਲੈ ਰਹੀ ਆ। ਥੋੜ੍ਹੇ ਚਿਰ ਬਾਅਦ ਹੀ ਦਸ ਪਰਸੈਂਟ ਪਹਿਲਾਂ ਕਿਹਾ ਸੀ ਇਹਨਾਂ ਨੇ, ਦਸ ਪਰਸੈਂਟ ਹੁਣ ਫੇਰ ਕਹਿ ਦਿੱਤਾ। ਬੜੀ ਜਲਦੀ ਜਲਦੀ ਫੈਸਲੇ ਲਏ ਜਾ ਰਹੇ ਆ। ਪਤਾ ਨਹੀਂ ਇਹਦਾ ਚੰਗਾ ਜਾਂ ਮਾੜਾ ਕੀ ਅਸਰ Canada ਦੀ ਇਕਨੋਮੀ ਦੇ ਉੱਤੇ ਪੈਂਦਾ। ਸਭ ਤੋਂ ਪਹਿਲੀ ਖਬਰ ਆਪਾਂ Canada ਦੀ ਰਾਜਨੀਤੀ ਬਾਰੇ ਕਰਨੀ ਹੈ। Canada ਦੀ ਰਾਜਨੀਤੀ ਦੇ ਵਿੱਚ ਪਿਛਲੇ ਦਿਨੀ ਹਲਚਲ ਹੋਈ ਸੀ। ਹਲਚਲ ਇਹ ਹੋਈ ਸੀ ਕਿ ਐਨ ਡੀ ਪੀ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਸੀ ਇਹਨਾਂ ਤੋਂ। ਉਹਦੇ ਤੋਂ ਬਾਅਦ ਫਿਰ ਗੱਲਬਾਤ ਚੱਲੀ ਵੀ ਹੁਣ ਹੋਊਗਾ ਕੀ। ਫਿਰ ਇਹ ਸੀਗਾ ਕਿ ਜਦੋਂ ਕੋਈ ਮੋਸ਼ਨ ਆਉਂਦਾ ਆ ਪਾਰਲੀਮੈਂਟ ਦੇ ਵਿੱਚ, ਉਸ ਮੋਸ਼ਨ ਦੇ ਉੱਤੇ ਫੈਸਲਾ ਕੀ ਹੁੰਦਾ ਕਿ ਮੰਨ ਲਓ ਕੋਈ ਮੋਸ਼ਨ ਲੈ ਕੇ ਆਉਂਦੇ ਆ, ਇੱਕ ਪਾਰਟੀ ਲੈ ਆਉਂਦੀ, Conservative ਲੈ ਕੇ ਆ ਗਿਆ, Conservative ਦੇ ਮਤਲਬ ਉਹਦੇ ਤੋਂ ਉੱਤੇ ਸਹਿਮਤ ਹੋ ਜੇ ਜਿਹੜੀਆਂ ਕੋਈ ਦੂਜਾ ਧਿਰ ਆ, ਕਾਰਬਨ ਟੈਕਸ ਦਾ ਹੀ ਮਾਮਲਾ ਆ, ਦੋ ਵੱਡੀਆਂ ਪਾਰਟੀਆਂ ਸਹਿਮਤ ਹੋ ਜਾਣ, ਕੌਨਫੀਡੈਂਸ ਉੱਥੇ ਹੋ ਗਿਆ ਤੇ ਗੱਲਬਾਤ ਚੱਲਦੀ ਰਹਿੰਦੀ ਹੈ। ਪਰ ਜਿੱਥੇ ਅਸਹਿਮਤੀ ਹੋ ਜਾਵੇ, ਸਰਕਾਰ ਕੋਲੇ ਬਹੁਮਤ ਹੈ ਨਹੀਂ, ਸਰਕਾਰ ਡਿੱਗ ਜਾਊਗੀ। ਫਿਰ ਸੀਗਾ ਵੀ ਇਹ ਲੈ ਕੇ ਕਦੋਂ ਆਉਣਗੇ ਹੁਣ ਜਾਂ ਕੀ ਆਊਗਾ।
ਅੱਜ ਜਿਹੜੀ ਜਾਣਕਾਰੀ ਮਿਲ ਰਹੀ ਆ ਕਿ ਇੱਕ ਮੋਸ਼ਨ ਲੈ ਕੇ ਆ ਰਹੀ ਆ ਅਗਲੇ ਹਫਤੇ Conservative ਪਾਰਟੀ ਵੀ ਇਹਨਾਂ ਕੋਲੇ ਇਹ ਦੱਸਣ ਦੇ ਲਈ ਕਿ ਲਿਬਰਲਸ ਦੇ ਕੋਲ ਬਹੁਮਤ ਹੈ ਨਹੀਂ, ਹੋ ਸਕਦਾ ਇਹ ਤੋਂ ਬਾਅਦ ਸਰਕਾਰ ਡਿੱਗ ਜੇ ਤੇ ਵੋਟਾਂ ਪੈ ਜਾਣ। ਮੋਸ਼ਨ ਦਾ ਮਤਲਬ ਕੀ ਹੁੰਦਾ ਪੋਲਿਟਿਕਸ ਦੇ ਵਿੱਚ ਜਾਂ ਰਾਜਨੀਤੀ ਦੇ ਵਿੱਚ? ਜਿਹੜਾ ਮੋਸ਼ਨ ਆ, ਇੱਕ ਪ੍ਰਪੋਜ਼ਲ ਆ, ਇੱਕ ਪ੍ਰਸਤਾਵ ਆ, ਜਿਹੜਾ ਕੋਈ ਇੱਕ ਮੈਂਬਰ ਪਾਰਲੀਮੈਂਟ, ਲੈਜਿਸਲੇਟਿਵ ਬਾਡੀ ਦਾ ਜਿਹੜਾ ਮੈਂਬਰ ਆ, ਉਹ ਲੈ ਕੇ ਆਉਂਦਾ ਵੀ ਆਹ ਮੇਰਾ ਪ੍ਰਸਤਾਵ ਆ, ਇਹਦੇ ਉੱਤੇ ਦੱਸੋ ਸਹਿਮਤ ਆ ਕਿ ਸਹਿਮਤ ਆ, ਜਿਹੜਾ ਪਾਰਲੀਮੈਂਟ ਦੇ ਵਿੱਚ। ਫਿਰ ਉਹ ਸਾਰੇ ਪਾਰਲੀਮੈਂਟ ਨੂੰ ਪੁੱਛਦੇ ਆ ਵੀ ਇਸ ਪ੍ਰਸਤਾਵ ਉੱਤੇ, ਇਹ ਮੇਰੇ ਮਸਲੇ ਦੇ ਉੱਤੇ ਫੈਸਲਾ ਲਓ ਜਾਂ ਐਕਸ਼ਨ ਲਓ ਇਹਦੇ ਉੱਤੇ, ਸਪੈਸੀਫਿਕ ਇਸ਼ੂ ਦੇ ਉੱਤੇ ਵੀ ਆਹ ਮਸਲਾ, ਇਹਦੇ ਉੱਤੇ ਤੁਸੀਂ ਕੀ ਕਹਿੰਦੇ ਆ। ਜਦੋਂ ਉਹ ਮੋਸ਼ਨ, ਉਹ ਪ੍ਰਸਤਾਵ, ਉਹ ਪ੍ਰਪੋਜ਼ਲ ਇੰਟਰੋਡਿਊਸ ਕੀਤਾ ਜਾਂਦਾ, ਜਿਹੜੇ ਉੱਥੇ ਪਾਰਲੀਮੈਂਟ ਦੇ ਮੈਂਬਰਸ ਨੇ ਜਾਂ ਕਿਸੇ ਵੀ ਲੈਜਿਸਲੇਟਿਵ ਬਾਡੀ ਦੇ ਮੈਂਬਰ ਨੇ, ਉਹਨੂੰ ਡਿਸਕਸ ਕਰਦੇ ਆ। ਉਹਦੇ ਤੋਂ ਬਾਅਦ ਫਿਰ ਉਹ ਦੋ ਕੰਮ ਕਰਦੇ ਆ, ਜਾਂ ਤਾਂ ਉਹਨੂੰ ਸਹਿਮਤੀ ਦੇ ਦਿੰਦੇ ਕਿ ਹਾਂਜੀ ਠੀਕ ਆ ਇਹ ਪਾਸ, ਜਾਂ ਉਹਦੇ ਤੇ ਅਸਹਿਮਤੀ ਦੇ ਦਿੰਦੇ ਆ। ਹੁਣ ਜਿਹੜਾ ਨਾਨ ਕੌਨਫੀਡੈਂਸ ਮੋਸ਼ਨ ਲੈ ਕੇ ਆ ਰਹੀ ਆ ਇਹ Conservative Party, non confidence motion ਦਾ ਕੀ ਆ? ਜਿਹੜਾ ਪੀਅਰ ਪੋਲੀਐਵ ਲੈ ਕੇ ਆ ਰਹੇ ਆ, ਉਹ ਪਾਰਲੀਮੈਂਟ ਨੂੰ ਇਹ ਕਹਿਣਗੇ, ਤੁਸੀਂ ਇਹ ਦੱਸੋ ਕਿ ਜਿਹੜੀ ਸਰਕਾਰ ਆ, ਸਰਕਾਰ ਇਸ ਵੇਲੇ ਲਿਬਰਲ ਪਾਰਟੀ ਦੀ ਆ, ਕਿ ਇਹਨਾਂ ਦੇ ਕੋਲੇ ਹਜੇ ਵੀ ਹੈ ਸਰਕਾਰ ਦੇ ਵੀ ਇਹਨਾਂ ਦਾ ਹਜੇ ਵੀ ਹੈ ਸਰਕਾਰ ਦੇ ਵਿੱਚ ਕੌਨਫੀਡੈਂਸ ਹੈਗਾ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਵਿੱਚ ਕਿ ਨਹੀਂ। ਜੇ ਪੀਅਰ ਪੋਲੀਏਵ ਇਹ ਪ੍ਰਪੋਜ਼ਲ ਜਾਂ ਇਹ ਮੋਸ਼ਨ ਜਾਂ ਇਸ਼ੂ ਲੈ ਕੇ ਆਉਂਦੇ ਆ ਕਿ ਤੁਸੀਂ ਸਾਨੂੰ ਹਾਂ ਕਰੋ ਜਾਂ ਨਾ ਕਰੋ ਕਿ ਕੀ ਤੁਹਾਡਾ ਜਸਟਿਨ ਟਰੂਡੋ ਦੀ ਸਰਕਾਰ ਦੇ ਵਿੱਚ ਕੌਨਫੀਡੈਂਸ ਹੈਗਾ, ਤੇ ਕੁਦਰਤੀ ਤੌਰ ਦੇ ਉੱਤੇ ਆ ਜੇ ਤੇ ਉੱਥੇ ਹੁਣ ਉਹ ਨਾ ਕਰ ਦਿੰਦੇ ਆ ਬੇਸਿਕਲੀ ਤੇ ਨਾਲ ਐਨਡੀਪੀ ਆ, ਸਰਕਾਰ ਡਿੱਗ ਜਾਊਗੀ। ਜੇ ਮੈਜੋਰਿਟੀ ਮੈਂਬਰਸ ਇਹ ਵੋਟ ਇਸ ਮੋਸ਼ਨ ਦੇ ਫੇਵਰ ਵਿੱਚ ਕਰ ਦਿੰਦੇ ਆ, ਮਤਲਬ ਕੀ ਕਿ ਇਹਨਾਂ ਦਾ ਕੌਨਫੀਡੈਂਸ ਸਰਕਾਰ ਦੇ ਵਿੱਚ ਹੈ ਨਹੀਂ। ਕੰਜ਼ਰਵੇਟਿਵ ਤਾਂ ਕਹਿ ਰਹੇ ਆ, ਬਲਾਕ ਕੁਇਬੈਕਵਾ ਨਾਲ ਕਹਿ ਦੇਵੇ, ਐਨਡੀਪੀ ਨਾਲ ਕਹਿ ਦੇਵੇ। ਇਹਦੇ ਨਾਲ ਕੀ ਹੋਊਗਾ? ਸਰਕਾਰ ਨੂੰ ਸਟੈਪ ਡਾਊਨ ਕਰਨਾ ਪਊਗਾ, ਇਹ ਉਹਨਾਂ ਦੀ ਮਜਬੂਰੀ ਬਣ ਜੂਗੀ ਤੇ ਜਿਹਦਾ ਅਗਲਾ ਮਤਲਬ ਇਹ ਆ ਕਿ ਨਵੀਂ ਇਲੈਕਸ਼ਨ ਹੋਊਗੀ। ਸੋ ਜਿਹੜਾ ਨਾਨ ਕੌਨਫੀਡੈਂਸ ਮੋਸ਼ਨ ਆ, ਇਹ ਇਹਨਾਂ ਨੇ ਕਹਿ ਦਿੱਤਾ ਕੰਜ਼ਰਵੇਟਿਵ ਨੇ ਕਿ ਅਸੀਂ ਅਗਲੇ ਹਫਤੇ ਲੈ ਕੇ ਆ ਰਹੇ ਹਾਂ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਉਹ ਇੱਕ ਮੋਸ਼ਨ ਲਿਆ ਰਿਹਾ ਹਾਊਸ ਦੇ ਵਿੱਚ no confidence Prime Minister Justin Trudeau ਤੇ ਉਹਨਾਂ ਦੀ ਸਰਕਾਰ ਦੇ ਲਈ। ਕਾਰਬਨ ਟੈਕਸ ਦੇ ਉੱਤੇ ਫੋਕਸ ਕੀਤਾ ਜਾ ਰਿਹਾ। ਪੀਅਰ ਪੋਲੀਏਵ ਚਾਹੁੰਦੇ ਕੀ ਹੈ ਕਿ ਮੋਸ਼ਨ ਦੇ ਨਾਲ ਇਲੈਕਸ਼ਨ ਟ੍ਰਿਗਰ ਹੋ ਜੇ, ਇਲੈਕਸ਼ਨ ਅਨਾਉਂਸ ਹੋ ਜੇ ਤੇ ਕਾਰਬਨ ਟੈਕਸ ਦੇ ਬਾਰੇ, ਜਿਹਨੂੰ ਕਿ ਉਹ ਸਟਰੋਂਗਲੀ ਅਪੋਜ਼ ਕਰਦੇ ਪੀਅਰ ਪੋਲੀਏਵ ਇਸ ਚੀਜ਼। ਗੋਲ ਕੀ ਆ? ਪੀਅਰ ਪੋਲੀਏਵ ਚਾਹੁੰਦੇ ਕੀ ਆ? ਉਹ ਚਾਹੁੰਦੇ ਆ ਕਿ ਜਿਹੜੇ ਕੈਨੇਡੀਅਨ ਨੇ ਇਸ ਇਲੈਕਸ਼ਨ ਦੇ ਵਿੱਚ ਕਾਰਬਨ ਟੈਕਸ ਨੂੰ ਹਟਾਉਣ ਦੇ ਲਈ ਵੋਟ ਕਰਨ, ਜ਼ਿਆਦਾ ਜਿਹੜੇ ਘਰ ਬਿਲਡ ਕੀਤੇ ਜਾਣ, ਬਜਟ ਨੂੰ ਫਿਕਸ ਕੀਤਾ ਜਾਵੇ, ਕ੍ਰਾਈਮ ਨੂੰ ਐਡਰੈਸ ਕੀਤਾ ਜਾਵੇ, ਇਸ ਮਾਮਲੇ ਦੇ ਉੱਤੇ ਲੋਕ ਵੋਟ ਪਾਉਣ। ਇਸ ਵੇਲੇ ਜੇਕਰ ਇਹ ਨੋ ਕੌਨਫੀਡੈਂਸ ਮੋਸ਼ਨ ਲੈ ਕੇ ਆਉਂਦੇ ਤਾਂ ਮਤਲਬ ਸਾਫ਼ ਆ, ਜੇ ਹੁਣ ਵੋਟਾਂ ਪੈਂਦੀਆਂ ਇਹਦਾ ਫਾਇਦਾ ਕੰਜ਼ਰਵੇਟਿਵ ਨੂੰ ਆ, ਲਿਬਰਲ ਨੂੰ ਇਹਦਾ ਨੁਕਸਾਨ ਆ। ਐਨਡੀਪੀ ਦੇ ਲਈ ਚੈਲੰਜ ਆ। ਪੀਅਰ ਪੋਲੀਵ ਨੇ ਐਨਡੀਪੀ ਨੂੰ ਕਿਹਾ ਆ ਕਿ ਤੁਸੀਂ ਸਾਡੀ ਸਪੋਰਟ ਕਰੋ ਇਸ ਮੋਸ਼ਨ ਦੇ ਉੱਤੇ, ਤੇ ਨਾ ਹੀ ਉਹ ਜਿਹੜੇ ਆ ਉਹ ਜਿਹੜੇ ਉਹ ਇਹਦੇ ਉੱਤੇ ਬਲਾਕ ਕੁਏਬੇਕਵਾ ਦੇ ਉੱਤੇ ਰਿਲਾਈ ਕਰ ਰਹੇ ਆ। ਤੇ ਜੇ ਐਨਡੀਪੀ ਇਸ ਮੋਸ਼ਨ ਦੇ ਉੱਤੇ ਕੰਜ਼ਰਵੇਟਿਵ ਦੀ ਸਪੋਰਟ ਕਰ ਦਿੰਦੀ ਤਾਂ ਮਤਲਬ ਸਿੱਧਾ ਸਰਕਾਰ ਡਿੱਗ ਜੂਗੀ। ਟਾਈਮਿੰਗ ਜਿਹੜੀ ਹੈ ਇਸ ਵੇਲੇ Conservative Party ਜਿਹੜੀ ਇਹ ਮੋਸ਼ਨ ਅਗਲੇ ਹਫਤੇ ਇੰਟਰੋਡਿਊਸ ਕਰ ਰਹੀ ਆ, ਤੇ ਕੁਦਰਤੀ ਤੌਰ ਦੇ ਉੱਤੇ ਲੱਗਦਾ ਹੈ ਵੀ ਜਿਹੜੀ ਵੋਟ ਆ ਬੁੱਧਵਾਰ ਤੱਕ ਹੋਊਗੀ। ਹੁਣ ਵੋਟਾਂ ਚਾਹੀਦੀਆਂ ਕਿੰਨੀਆਂ ਜਾਂ ਕੀ ਆ? ਮੋਸ਼ਨ ਨੂੰ ਪਾਸ ਕਰਨ ਦੇ ਲਈ ਅੱਧੇ ਤੋਂ ਜ਼ਿਆਦਾ ਜਿਹੜੀਆਂ ਚਾਹੀਦੀਆਂ ਤਿੰਨ ਸੌ ਛੱਤੀ ਮੈਂਬਰ ਪਾਰਲੀਮੈਂਟ ਜਿਹੜੇ ਐਮਪੀ ਦੇ ਵਿੱਚ, ਉਹਨਾਂ ਨੂੰ ਵੋਟ ਪਾਉਣੀ ਪਊਗੀ ਟਰੂਡੋ ਸਰਕਾਰ ਦੇ ਖਿਲਾਫ। ਇਸ ਵੇਲੇ ਜੇਕਰ ਦੇਖਿਆ ਜਾਵੇ ਲਿਬਰਲ ਦੇ ਕੋਲ ਇੱਕ ਸੌ ਚੁਰੰਜਾ ਸੀਟਾਂ, ਕੰਜ਼ਰਵੇਟਿਵ ਦੇ ਕੋਲ ਇੱਕ ਸੌ ਉੱਨੀ ਸੀਟਾਂ, ਬਲਾਕ ਕੁਏਬੇਕਵਾ ਦੇ ਕੋਲ ਤੇਤੀ ਸੀਟਾਂ, ਐਨਡੀਪੀ ਦੇ ਕੋਲ ਪੱਚੀ ਸੀਟਾਂ, ਗ੍ਰੀਨਸ ਦੇ ਕੋਲ ਦੋ ਸੀਟਾਂ ਤੇ ਤਿੰਨ ਜਿਹੜੇ ਉਹ ਇੰਡੀਪੈਂਡੈਂਟ ਨੇ। ਗਵਰਨਮੈਂਟ ਜਿਹੜੀ ਇਸ ਵੇਲੇ ਸਰਕਾਰ ਆ ਮਿਨੋਰਿਟੀ ਆ, ਟਰੂਡੋ ਦੀ ਸਰਕਾਰ ਇਸ ਵੇਲੇ ਮਿਨੋਰਿਟੀ ਦੇ ਵਿੱਚ ਆ। ਮਤਲਬ ਇਹ ਆ ਕਿ ਜਿਹੜੀਆਂ ਬਾਕੀ ਪਾਰਟੀਆਂ ਇਹਦੇ ਖਿਲਾਫ ਵੋਟ ਪਾ ਦੇਣ ਇਹ ਜਾ ਸਕਦੇ ਆ। ਕੌਨਫੀਡੈਂਸ ਡੀਲ ਇਹਨਾਂ ਦੀ ਖਤਮ ਹੋ ਚੁੱਕੀ ਹੈ। ਜਿਹੜਾ ਐਗਰੀਮੈਂਟ ਸੀਗਾ ਲਿਬਰਲਸ ਤੇ ਐਨਡੀਪੀ ਦੇ ਵਿਚਕਾਰ, ਉਹਨਾਂ ਦੇ ਉਸ ਚੀਜ਼ ਦੇ ਨਾਲ ਹੀ ਜਿਹੜੀ ਇਹ ਸਰਕਾਰ ਆ ਉਹ ਸਟੇਬਲੀ ਚੱਲ ਰਹੀ ਸੀਗੀ। ਕੰਜ਼ਰਵੇਟਿਵ ਪਹਿਲੀ ਇਹਨਾਂ ਕੋਲੇ ਅਪਰਚੁਨਿਟੀ ਆ ਕਿ ਇਹ ਟਰੂਡੋ ਨੂੰ ਇਹਦੇ ਦਫ਼ਤਰ ਦੇ ਵਿੱਚੋਂ, ਆਫਿਸ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਯਤਨ ਕਰਨਗੇ, ਜਿਹਨੂੰ ਕਿ ਪਹਿਲਾਂ ਇਹ ਯਤਨ ਤੇ ਇਹਨਾਂ ਨੇ ਪਹਿਲਾਂ ਵੀ ਕੀਤਾ, ਪਰ ਐਨਡੀਪੀ ਸਰਕਾਰ ਦੀ ਸਪੋਰਟ ਕਰ ਦਿੰਦੀ ਸੀ, ਇਹ ਬਚ ਜਾਂਦੇ ਸੀ। ਤਾਂ ਹੁਣ ਮਸਲਾ ਥੋੜ੍ਹਾ ਜਿਹਾ ਗੰਭੀਰ ਪੈਦਾ ਹੋ ਗਿਆ। Conservative leader Pierre Poilievre no confidence motion ਅਗਲੇ ਹਫਤੇ ਲੈ ਕੇ ਆ ਰਹੇ ਆ ਤੇ ਹੋ ਸਕਦਾ ਜਿਹੜੀ ਗੱਲਬਾਤ ਆ ਅਗਲੇ ਹਫਤੇ ਕਿਸੇ ਹੋਰ ਪਾਸੇ ਨੂੰ ਚਲੇ ਜਾਵੇ। ਅਗਲੀ ਖਬਰ ਦੋਸਤੋ Canada ਦੇ ਵਿੱਚ ਮਹਿੰਗਾਈ ਦੇ ਨਾਲ ਸੰਬੰਧਿਤ ਆ। ਕੱਲ੍ਹ ਅਸੀਂ ਮਹਿੰਗਾਈ ਦੇ ਨਾਲ ਸੰਬੰਧਿਤ ਇੱਕ ਬਹੁਤ ਵਿਸਥਾਰ ਦੇ ਵਿੱਚ ਤੁਹਾਡੇ ਨਾਲ ਖਬਰ ਕੀਤੀ ਸੀ ਕਿ ਦੋ ਪਰਸੈਂਟ ਦੇ ਉੱਤੇ ਜਿਹੜਾ ਇਨਫਲੇਸ਼ਨ ਰੇਟ ਆ, ਮਹਿੰਗਾਈ ਦੀ ਦਰ ਆ ਦੋ ਪਰਸੈਂਟ ਦੇ ਉੱਤੇ ਆ ਗਈ ਆ। ਹੁਣ ਇਹਦੇ ਨਾਲ ਸੰਬੰਧਿਤ ਕੁਝ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ। Canada ਦੀ ਜਿਹੜੀ ਐਨੂਅਲ ਇਨਫਲੇਸ਼ਨ ਰੇਟ ਆ ਜਿਹੜੀ ਸੈਂਟਰਲ ਬੈਂਕ ਦੇ ਦੋ ਪਰਸੈਂਟ ਟਾਰਗੇਟ ਦੇ ਉੱਤੇ ਪਹੁੰਚ ਗਈ ਆ। ਹੁਣ ਉਹਦੇ ਉੱਤੇ ਨਾ ਮਾਹਿਰਾਂ ਨੇ ਦੋ ਗੱਲਾਂ ਦੱਸੀਆਂ। ਇੱਕ ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਅਫੋਰਡੇਬਿਲਟੀ ਕ੍ਰਾਈਸਿਸ ਆ ਉਹ ਪੀਕ ਦੇ ਉੱਤੇ ਆ। ਡੇਵਿਡ ਮੈਕਡੋਨਲਡ ਡੇਵਿਡ ਮੈਕਡੋਨਲਡ ਇੱਕ ਸੀਨੀਅਰ ਇਕਨੋਮਿਸਟ ਨੇ, ਬਹੁਤ ਵੱਡੇ ਅਰਥ ਸ਼ਾਸਤਰੀ ਨੇ Canadian Centre for Policy Alternatives ਤੇ।
ਜਿਹੜੇ ਡੇਵਿਡ ਮੈਕਡੋਨਲਡ ਨੇ, ਉਹਨਾਂ ਦੀ ਇਹ ਬਿਆਨ ਜਾਂ ਉਹਨਾਂ ਦੀ ਜਿਹੜੀ ਇਹ ਇੱਕ ਇੰਟਰਵਿਊ ਬਹੁਤ ਚਰਚਾ ਦੇ ਵਿੱਚ ਆ, ਜਿਹਦੇ 'ਚ ਉਹ ਇਹ ਕਹਿ ਰਹੇ ਆ ਕਿ ਭਾਵੇਂ ਮਹਿੰਗਾਈ ਦਰ ਦੋ ਪਰਸੈਂਟ ਦੇ ਉੱਤੇ ਆ, ਪਰ ਜਿਹੜੀ ਅਫੋਰਡੇਬਿਲਟੀ ਦੀ ਜਿਹੜਾ ਇਹ ਪੇਨ ਕਹਿ ਲਓ, ਇਹ ਹਜੇ ਵੀ ਹਾਊਸਿੰਗ ਤੇ ਹਾਊਸਿੰਗ ਕਾਸਟ ਤੇ ਫੂਡ ਦੇ ਉੱਤੇ ਪਈ ਹੈ। ਮਤਲਬ ਇਹ ਆ ਕਿ ਤੁਸੀਂ ਮਹਿੰਗਾਈ ਲਾ ਪਾ ਕੇ ਜਿੱਦਾਂ ਮਰਜ਼ੀ ਮਹਿੰਗੀ ਸਸਤੀ ਕਰੀ ਜਾਓ ਜਾਂ ਉਹਨੂੰ ਦਰ ਉਹਦੀ ਉੱਤੇ ਥੱਲੇ ਹੋਈ ਜਾਂਦੀ ਆ, ਪਰ ਅਲਟੀਮੇਟਲੀ ਹੋ ਕੀ ਰਿਹਾ ਕਿ ਜਿਹੜੀ ਘਰ ਨਾ ਤਾਂ ਘਰ ਸਸਤੇ ਹੋ ਰਹੇ ਆ, ਨਾ ਗਰੋਸਰੀ ਸਸਤੀ ਹੋ ਰਹੀ ਆ। ਮਹਿੰਗਾਈ ਦੋ ਪਰਸੈਂਟ ਦੇ ਉੱਤੇ ਉਹਦੀ ਦਰ ਵਧਣ ਦੀ ਦਰ ਜਿਹੜੀ ਆ ਉੱਥੇ ਤੱਕ ਪਹੁੰਚ ਗਈ ਆ, ਰੇਟ ਉਹਦਾ ਉੱਥੇ ਆ ਗਿਆ, ਪਰ ਫਰਕ ਨਾ ਤੇ ਘਰਾਂ, ਦੇਖੋ ਤੁਸੀਂ ਘਰ ਕਿੰਨੇ ਕੁ ਸਸਤੇ ਹੋਏ ਆ ਪਿਛਲੇ ਸਮੇਂ ਦੇ ਵਿੱਚ। ਘਰਾਂ ਦੀ ਮਾਰਕੀਟ ਦੇ ਵਿੱਚ ਕੋਈ ਬਹੁਤ ਵੱਡੀ ਤਬਦੀਲੀ ਨਹੀਂ ਆਈ, ਉਹ ਪਹਿਲਾਂ ਹੀ ਹਾਈ ਪ੍ਰਾਈਸ ਦੇ ਉੱਤੇ ਆ। ਜਿੱਥੇ ਇੱਕ ਘਰ ਹੋਣਾ ਚਾਹੀਦਾ ਕੈਨੇਡਾ ਦੇ ਵਿੱਚ, ਜਿਹੜੇ ਥਾਂ ਦੇ ਉੱਤੇ ਪਹਿਲਾਂ ਹੀ ਉਹਦੇ ਤੋਂ ਜ਼ਿਆਦਾ ਆ, ਤੇ ਜੇ ਉਹ ਪਹਿਲਾਂ ਹੀ ਉਹਦੇ ਤੋਂ ਜ਼ਿਆਦਾ ਆ, ਫਿਰ ਤੇ ਉਹ ਨਾਰਮਲ ਹੋਣ ਦੇ ਪਹਿਲਾਂ ਤਾਂ ਨਾਰਮਲ ਹੋਣੇ ਚਾਹੀਦੇ ਸੀ ਵੀ ਕਾਫੀ ਥੱਲੇ ਆਉਂਦੇ, ਫਿਰ ਨਾਰਮਲ ਹੋਣ ਤੋਂ ਬਾਅਦ ਉਹ ਸਸਤੇ ਹੋਣੇ ਚਾਹੀਦੇ ਸੀ ਕਿ ਆਮ ਬੰਦਾ ਅਫੋਰਡ ਕਰ ਸਕਦਾ। ਉਹ ਤੇ ਨਾਰਮਲ ਲੈਵਲ ਦੇ ਉੱਤੇ ਹੀ ਨਹੀਂ ਆਏ। ਇੰਟਰਸਟ ਰੇਟ ਤਿੰਨ ਵਾਰੀ ਘਟ ਚੁੱਕੇ ਆ, ਹੁਣ ਅਗਲੀ ਵਾਰੀ ਹੋਰ ਘਟਣ ਦੀ ਗੱਲ ਆ, ਅੱਧੇ ਪਰਸੈਂਟ ਦੀ ਗੱਲਬਾਤ ਕੀਤੀ ਜਾ ਰਹੀ ਆ, ਪਰ ਇਹ ਸਾਰੇ ਕੁਛ ਦੇ ਨਾਲ ਵੀ ਘਰਾਂ ਦੀਆਂ ਕੀਮਤਾਂ ਨੂੰ ਓਡਾ ਵੱਡਾ ਫਰਕ ਤਾਂ ਪਿਆ ਨਹੀਂ, ਅਫੋਰਡੇਬਲ ਨਹੀਂ ਰਿਹਾ। ਮਤਲਬ ਬੰਦੇ ਦੀ ਵੱਸ 'ਚ ਨਹੀਂ ਆ ਅੱਜ ਵੀ ਘਰ। ਜਿਹੜਾ ਇੱਕ ਨਵਾਂ ਬੰਦਾ ਘਰ ਲੈਣਾ ਚਾਹੁੰਦਾ, ਜਿੰਨੀ ਕੁ ਉਹਦੀ ਆਮਦਨ ਆ, ਜਿੰਨੀ ਕੁ ਉਹਦੀ ਕਮਾਈ ਆ, ਉਹਦੇ ਨਾਲ ਘਰ ਨਹੀਂ ਲਿਆ ਜਾ ਰਿਹਾ ਉਹਦੇ ਕੋਲੋਂ। ਇਹ ਉਹ ਕਹਿ ਰਹੇ ਆ ਕਿ ਇੱਕ ਦੂਜੀ ਚੀਜ਼ ਗਰੋਸਰੀ ਆ, ਗਰੋਸਰੀ ਦੇ ਉੱਤੇ ਕੋਈ ਅਸਰ ਨਹੀਂ ਪਿਆ, ਐਡਾ ਵੱਡਾ ਅਸਰ ਨਹੀਂ ਪਿਆ ਮਹਿੰਗਾਈ ਦਾ ਵੀ ਇਹ ਘਟ ਗਈ ਹੋਵੇ, ਜਿੰਨੀ ਕੁ ਅੱਗੇ ਸੀ ਉਨੀ ਕੁ। ਆਮ ਬੰਦਾ ਗਰੋਸਰੀ ਨਾਲ ਵੀ ਸਟਰਗਲ ਕਰ ਰਿਹਾ ਇਸ ਵੇਲੇ ਕੈਨੇਡਾ ਦੇ ਵਿੱਚ, ਬਾਵਜੂਦ ਜਿਹੜਾ ਇਹਨਾਂ ਦਾ ਟਾਰਗੇਟ ਰੇਟ ਆ ਉਹ ਅਚੀਵ ਹੋ ਗਿਆ, ਜਿੱਥੇ ਤੱਕ ਇਹ ਮਹਿੰਗਾਈ ਲਿਆਉਣੀ ਚਾਹੁੰਦੇ ਸੀ ਘੱਟ ਤੋਂ ਘੱਟ ਉੱਥੇ ਤੱਕ ਆ ਗਈ ਆ। ਪਰ ਦੋ ਚੀਜ਼ਾਂ ਜਿਹੜੀਆਂ ਕਿ ਇੰਪੋਰਟੈਂਟ ਨੇ, ਘਰ ਤੇ ਗਰੋਸਰੀ, ਇਹ ਦੋਵੇਂ ਜਿਹੜੀਆਂ ਪੀਕ ਦੇ ਉੱਤੇ ਨੇ ਇਸ ਵੇਲੇ। ਸੋ ਕਾਸਟ ਜਿਹੜੀ ਆ ਲਗਾਤਾਰ ਵੱਧ ਰਹੀ ਆ, ਪਰ ਇਹ ਆ ਵੀ ਇਸ ਤਰੀਕੇ ਦੇ ਨਾਲ ਉਹਦਾ ਫਰਕ ਜਿਹੜਾ ਪੈ ਰਿਹਾ ਹੈ। ਦੂਜਾ ਉਹ ਕਿਹਾ ਕਿ ਅਫੋਰਡੇਬਿਲਟੀ ਕ੍ਰਾਈਸਿਸ ਜਿਹੜਾ ਇੱਦਾਂ ਹੀ ਰਹਿਣ ਦੀ ਗੱਲਬਾਤ ਆ ਜਿੱਦਾਂ ਹੀ ਹੈਗਾ ਆ, ਪਰ ਇਹ ਇਹ ਬਹੁਤ ਜ਼ਿਆਦਾ ਮਾੜਾ ਵੀ ਨਹੀਂ ਹੋਊਗਾ ਵੀ ਜਿੱਥੇ ਤੱਕ ਹੁਣ ਪਹੁੰਚ ਗਿਆ ਠੀਕ ਆ, ਮਹਿੰਗਾਈ ਉੱਥੇ ਤੱਕ ਆ, ਪੀਕ ਦੇ ਉੱਤੇ ਆ, ਵੀ ਮਤਲਬ ਜਿੱਥੇ ਸਿਰੇ ਦੇ ਉੱਤੇ ਜਾ ਸਕਦਾ ਸੀ ਉਹ ਇਸ ਵੇਲੇ ਉੱਥੇ ਆ। ਜਿਹੜੀ ਮਾਰਗੇਜ ਦੀ ਇੰਟਰਸਟ ਕਾਸਟ ਆ ਲਗਾਤਾਰ ਘਟ ਰਹੀ ਆ, ਇਹ ਵੀ ਉਹਨਾਂ ਨੇ ਦੱਸਿਆ ਆ ਕਿ ਹੁਣ ਇਹ ਇਹਦਾ ਅਸਰ ਜਿਹੜਾ ਆ ਹੌਲੀ ਹੌਲੀ ਤੁਹਾਨੂੰ ਅਗਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੂਗਾ। ਰੈਂਟ ਜਿਹੜਾ ਆ ਉਹ ਹਜੇ ਵੀ ਆਲ ਟਾਈਮ ਹਾਈ ਹੈ, ਚਾਹੇ ਤੁਸੀਂ ਘਰ ਰੈਂਟ ਤੇ ਲੈਣਾ ਆ ਚਾਹੇ ਤੁਸੀਂ ਬਾਏ ਕਰਨਾ ਆ, ਉਹ ਸਿਰੇ ਦੇ ਉੱਤੇ ਆ। ਪਰ ਜੇ ਇਹਦਾ ਅਸਰ ਤਾਂ ਹੋਊਗਾ ਇੰਟਰਸਟ ਰੇਟ ਘਟੇ ਦਾ, ਪਰ ਇਹ ਆਉਣ ਵਾਲੇ ਥੋੜ੍ਹੇ ਸਮੇਂ ਦੇ ਵਿੱਚ ਹੋਣਾ, ਅਗਲੇ ਜਿਹੜੇ ਕੁਝ ਮਹੀਨੇ ਆ, ਪਾਰਟਿਕੂਲਰਲੀ ਜਿਹੜੇ ਈਅਰ ਓਵਰ ਈਅਰ ਡਿਕਰੀਜ਼ ਆ ਮਾਰਗੇਜ ਇੰਟਰਸਟ ਕਾਸਟ ਦੇ ਵਿੱਚ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਫਰਕ ਪਊਗਾ। ਜਿਹੜੀ ਹਾਊਸਿੰਗ ਦੀ ਵੈਸੇ ਕਾਸਟ ਆ, ਫੂਡ ਦੀ ਕਾਸਟ ਆ, ਉਹ ਕਾਫੀ ਉੱਤੇ ਆ ਤੇ ਇਹ ਜਿਹੜੀ ਇਨਫਲੇਸ਼ਨ ਆ ਭਾਵੇਂ ਉਹ ਥੱਲੇ ਆ ਰਹੀ ਆ, ਪਰ ਅਸਲ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਕੈਟਾਗਰੀਜ਼ ਨੇ ਇਹਦੀਆਂ ਜਿਹੜਾ ਦੇ ਵਿੱਚ ਡਿਫਲੇਸ਼ਨ ਹੋ ਰਹੀ ਆ। ਮੈਕਡੋਨਲਡ ਨੇ ਜਿਹੜੀ ਇਹ ਡੇਵਿਡ ਮੈਕਡੋਨਲਡ ਨੇ ਇਹ ਗੱਲਬਾਤ ਵੀ ਕਹੀ ਆ ਕਿ ਇਹ ਉਹ ਕੇਸ ਆ ਜਿੱਥੇ ਅਸੀਂ ਫਰਨੀਚਰ ਦੇ ਵਿੱਚ ਦੇਖ ਰਹੇ ਹਾਂ, ਐਪਲੀਐਂਸਸ ਦੇ ਵਿੱਚ ਦੇਖ ਰਹੇ ਹਾਂ, ਅਸੀਂ ਜਿਹੜੀਆਂ ਦੂਜੀਆਂ ਫੁੱਟਵੀਅਰ ਦੇ ਵਿੱਚ, ਜਿਊਲਰੀ ਦੇ ਵਿੱਚ ਇਹ ਫਰਕ ਦੇਖ ਰਹੇ ਹਾਂ। ਜਿੱਦਾਂ ਦੂਜੇ ਐਨਾਲਿਸਟ ਨੇ ਬਹੁਤ ਸਾਰੇ, ਇਹਨਾਂ ਨੇ ਬੈਂਕ ਆਫ ਕੈਨੇਡਾ ਨੂੰ ਕਿਹਾ ਕਿ ਇਹਨਾਂ ਨੂੰ ਲਗਾਤਾਰ ਇੰਟਰਸਟ ਰੇਟ ਕੱਟ ਕਰਨੇ ਚਾਹੀਦੇ ਆ ਇਨਫਲੇਸ਼ਨ ਨੂੰ ਕੂਲ ਕਰਨ ਦੇ ਲਈ। ਬਹੁਤੇ ਕੈਨੇਡੀਅਨ ਜਿਹੜੇ ਆ ਉਹ ਹਜੇ ਵੀ ਅਫੋਰਡੇਬਿਲਟੀ ਚੈਲੰਜਸ ਉਹਨਾਂ ਦੇ ਸਾਹਮਣੇ ਆ ਰਹੇ ਆ, ਕਿਉਂਕਿ ਇਕਨੋਮੀ ਐਡਜਸਟ ਹੋ ਰਹੀ ਆ। ਹੁਣ ਜਦੋਂ ਇਹ ਜਿਹੜੀ ਇਹ ਮਾਹਰ ਇਹ ਗੱਲ ਦੱਸਦੇ ਆ ਕਿ ਇੱਦਾਂ ਨਹੀਂ ਹੈ ਕਿ ਜਿੱਦਾਂ ਬਿਜਲੀ ਦਾ ਸਵਿਚ ਔਨ ਆਫ ਹੋਵੇ ਕਿ ਇੰਟਰਸਟ ਰੇਟ ਘੱਟ ਗਏ ਤੇ ਮਾਰਕੀਟ ਸੈੱਟ ਹੋ ਗਈ ਜਾਂ ਵਧਾ ਤੇ, ਇਹਨੂੰ ਟਾਈਮ ਲੱਗਦਾ। ਉਹ ਸਮਾਂ ਜਿਹੜਾ ਆ ਜਦੋਂ ਇਕਨੋਮੀ ਐਡਜਸਟ ਕਰ ਰਹੀ ਆ ਆਪਣੇ ਆਪ ਨੂੰ, ਉਹਦੇ ਵਿੱਚ ਵੀ ਲੋਕ ਸਫਰ ਕਰਦੇ ਆ। ਜਿਹੜਾ ਈਅਰ ਓਵਰ ਈਅਰ ਜਾਂ ਦੋ ਸਾਲਾਂ ਤੋਂ ਜਿਹੜਾ ਫੁੱਲ ਬੈਨੀਫਿਟ ਆ ਲੋਅਰ ਇੰਟਰਸਟ ਦਾ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਸ ਆਰਥਿਕਤਾ ਦੇ ਵਿੱਚ ਦੇਖਣ ਨੂੰ ਮਿਲੂਗਾ। ਜੇ ਉਹ ਕਹਿੰਦੇ ਬਹੁਤ ਵੱਡਾ ਕੱਲ੍ਹ ਨੂੰ ਕੱਟ ਲੱਗ ਜਾਂਦਾ ਆ, ਵੀ ਬਹੁਤ ਵੱਡਾ, ਮਤਲਬ ਅੱਧਾ ਪਰਸੈਂਟ ਜਾਂ ਉਹ ਤੋਂ ਵੀ ਜ਼ਿਆਦਾ ਇਹ ਕੱਟ ਕਰ ਲੈਂਦੇ ਆ, ਇਹਦਾ ਅਸਰ ਵੀਹ ਸੌ ਛੱਬੀ ਤੱਕ ਜਾ ਕੇ ਤੁਹਾਨੂੰ ਪਤਾ ਲੱਗੂਗਾ ਕਿ ਉਹ ਕਿਸ ਤਰੀਕੇ ਦੇ ਨਾਲ ਓਵਰਆਲ ਜਿਹੜੀ ਇਕਨੋਮੀ ਆ ਉਹਨੂੰ ਕਿਸ ਤਰੀਕੇ ਦੇ ਨਾਲ ਦੇਖ ਰਿਹਾ ਆ। ਇੰਨਾ ਸਿੱਧਾ ਇਹ ਮੰਨ ਲਓ ਜਿਹੜੀ ਮੌਰਗੇਜ ਆ, ਜਿਹਨਾਂ ਲੋਕਾਂ ਨੇ ਅੱਜ ਰੀਨਿਊ ਕਰਵਾਉਣੀ ਆ, ਕੀ ਕਰਨ ਉਹ? ਜੇ ਤੇ ਉਹ ਰੇਟ ਫਿਕਸ ਕਰ ਲੈਂਦੇ ਆ, ਮਤਲਬ ਇੱਕ ਫਿਕਸ ਮੌਰਗੇਜ ਲੈ ਲੈਂਦੇ ਆ ਤਿੰਨਾਂ ਸਾਲਾਂ ਦੇ ਲਈ ਜਾਂ ਪੰਜਾਂ ਸਾਲਾਂ ਦੇ ਲਈ, ਉਹਨਾਂ ਨੂੰ ਇਹ ਪਤਾ ਆ ਕਿ ਕੱਲ੍ਹ ਨੂੰ ਇੰਟਰਸਟ ਰੇਟ ਘਟਣੇ ਆ, ਅੱਧਾ ਪਰਸੈਂਟ ਤੇ ਹੁਣੀ ਕਹੀ ਜਾਂਦੀ ਕਿ ਤੇਈ ਅਕਤੂਬਰ ਨੂੰ ਘਟ ਜਾਣਾ, ਫੇਰ ਘਟਣਗੇ। ਇਹਦਾ ਮਤਲਬ ਪਰ ਜਿਨ੍ਹਾਂ ਨੇ ਫਿਕਸ ਲੈ ਲਈ ਉਹਨਾਂ ਦੇ ਤਾਂ ਘਟਣੇ ਨਹੀਂ। ਜੇ ਉਹ ਮੌਰਗੇਜ ਨੂੰ ਉਹ ਵੇਰੀਏਬਲ ਰੱਖਦੇ ਆ ਜਾਂ ਓਪਨ ਰੱਖਦੇ ਆ ਤਾਂ ਫਿਰ ਕੁਦਰਤੀ ਉਹਨਾਂ ਨੂੰ ਉਹ ਇਸ ਵੇਲੇ ਮਹਿੰਗੀ ਪੈਂਦੀ ਹੈ। ਸੋ ਇਹਦਾ ਅਸਰ ਮਾਰਕੀਟ ਦੇ ਵਿੱਚ ਹੌਲੀ ਹੌਲੀ ਪਊਗਾ, ਪਰ ਭਾਵੇਂ ਟਾਰਗੇਟ ਇਨਫਲੇਸ਼ਨ ਰੇਟ ਉਹਨਾਂ ਨੇ ਅਚੀਵ ਕਰ ਲਿਆ, ਮਹਿੰਗਾਈ ਦਰ ਜਿੰਨੀ ਚਾਹੁੰਦੇ ਸੀ ਉਨੀ ਆ ਗਈ ਆ, ਪਰ ਨਾ ਘਰ, ਨਾ ਕਿਰਾਏ ਤੇ ਨਾ ਗਰੋਸਰੀ ਇਹ ਸਸਤੀ ਹੋਈ ਅੱਜ। ਅਗਲੀ ਗੱਲਬਾਤ ਦੋਸਤੋ ਡਾਕਟਰਸ ਦੀ ਆ, ਖਾਸ ਕਰ ਸਰੀ ਮੈਮੋਰੀਅਲ ਹਸਪੀਟਲ ਦੀ। ਕੱਲ੍ਹ ਤੁਹਾਡੇ ਨਾਲ ਅਸੀਂ ਖਬਰ ਸਾਂਝੀ ਕੀਤੀ ਸੀ ਕਿ ਡਾਕਟਰ ਸਾਹਮਣੇ ਆਏ ਆ, ਉਹਨਾਂ ਨੇ ਆ ਕੇ ਕਿਹਾ ਵੀ ਹਾਲਤ ਮਾੜੀ ਆ, ਸਰਕਾਰ ਨੂੰ ਫਰੇਜ਼ਰ ਹੈਲਥ ਨੂੰ ਪਾਰਟਿਕੂਲਰਲੀ ਲੀਡਰ ਬਦਲਣ ਦੀ ਲੋੜ ਆ, ਇਹਨਾਂ ਨੂੰ ਕੁਛ ਨਾ ਕੁਛ ਹੋਰ ਕਰਨ ਦੀ ਲੋੜ ਆ, ਵੱਡੇ ਸਟੈਪ ਲੈਣ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ, ਜਿਹੜੇ ਕਿ ਨਹੀਂ ਲਏ ਜਾ ਰਹੇ। ਐਮਰਜੈਂਸੀ ਰੂਮ ਡਾਕਟਰਸ ਜਿਹੜੇ ਸੀਗੇ ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ, ਉਹਨਾਂ ਨੇ ਇੱਕ ਲੈਟਰ ਲਿਖੀ ਸੀ ਜਿਹਦੇ ਵਿੱਚ ਫਰੇਜ਼ਰ ਹੈਲਥ ਦੀ ਲੀਡਰਸ਼ਿਪ ਦੀ ਸਿੱਧੀ ਸਿੱਧੀ ਆਲੋਚਨਾ ਕੀਤੀ ਸੀ, ਜਿਹੜੀ ਫਰੇਜ਼ਰ ਹੈਲਥ ਜਿਹੜੀ ਕਿ ਇਹ ਹਸਪਤਾਲ ਦੇਖਣ ਦੇ ਲਈ ਜ਼ਿੰਮੇਵਾਰ ਆ ਜਾਂ ਜਿਹਦੇ ਥੱਲੇ ਇਹਨਾਂ ਦਾ ਸਾਰਾ ਹਿਸਾਬ ਕਿਤਾਬ ਆਉਂਦਾ। ਡਾਕਟਰਾਂ ਨੇ ਇਹ ਕਿਹਾ ਸੀ ਵੀ ਇੱਥੇ ਕੰਮ ਕਰਨ ਦਾ ਮਾਹੌਲ ਨਹੀਂ ਠੀਕ, ਇੱਥੇ ਪੇਸ਼ੈਂਟ ਜਿਹੜੇ ਆ ਉਹਨਾਂ ਨੂੰ ਉਹ ਇਲਾਜ ਜਾਂ ਉਹਨਾਂ ਨੂੰ ਉਹ ਕੇਅਰ ਨਹੀਂ ਮਿਲ ਰਹੀ ਜਿਹੜੀ ਮਿਲਣੀ ਚਾਹੀਦੀ ਆ। ਮਾਹੌਲ ਬਹੁਤ ਮਾੜਾ ਆ। ਲੀਡਰਸ਼ਿਪ ਚੇਂਜ ਦੇ ਲਈ ਉਹਨਾਂ ਨੇ ਗੱਲਬਾਤ ਕੀਤੀ ਸੀ ਕਿ ਜਿਹੜੇ ਡਾਕਟਰਸ ਨੇ ਉਹ ਪੁੱਛ ਰਹੇ ਆ ਕਿ ਨਵੀਂ ਲੀਡਰਸ਼ਿਪ ਫਰੇਜ਼ਰ ਹੈਲਥ ਦੇ ਉੱਤੇ ਆਵੇ ਤੇ ਉੱਥੇ ਉੱਤੋਂ ਸਾਰਾ ਕੁਝ ਬਦਲੇ। ਹੁਣ ਉਹਦੇ ਉੱਤੇ ਪੋਲੀਟੀਕਲ ਰਿਐਕਸ਼ਨਸ ਹੋ ਰਹੇ ਸੀ। ਜਿਹੜੀ ਬੀਸੀ ਕੰਜ਼ਰਵੇਟਿਵ ਉਹਨਾਂ ਨੇ ਗੱਲ ਚੱਕ ਲਈ। ਉਹ ਕਹਿੰਦੇ ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਵੀ ਐਨਡੀਪੀ ਕਰਦੀ ਕੁਛ ਨਹੀਂ। ਡਾਕਟਰ ਪਿਛਲੇ ਸਾਲ ਚਿੱਠੀ ਲਿਖ ਚੁੱਕੇ ਆ, ਹੁਣ ਫੇਰ ਕਹਿ ਰਹੇ ਆ। ਡਾਕਟਰ ਕਿਹੜਾ ਕੋਈ ਪੋਲੀਟੀਕਲ ਪਾਰਟੀ ਆ? ਜਾਂ ਤਾਂ ਹੋਵੇ ਵੀ ਮਰੀਜ਼ ਰੌਲਾ ਪਾਉਂਦੇ ਆ, ਵੱਖਰੀ ਗੱਲ ਕਿਹਾ ਜਾ ਸਕਦਾ ਕਿ ਲੋਕਾਂ ਨੂੰ ਸਮਝ ਨਹੀਂ। ਡਾਕਟਰ ਜਿਹੜੇ ਉੱਥੇ ਐਮਰਜੈਂਸੀ ਰੂਮ ਦੇ ਵਿੱਚ ਕੰਮ ਕਰਨ ਵਾਲੇ ਉਹ ਕਹੀ ਜਾਂਦੇ ਤੁਹਾਨੂੰ ਇੱਕ ਸਾਲ ਤੋਂ ਕਿ ਤੁਸੀਂ ਕੁਛ ਨਾ ਕੁਛ ਕਰੋ, ਪਰ ਤੁਸੀਂ ਕਰ ਨਹੀਂ ਰਹੇ। ਉਹਨਾਂ ਨੇ ਸਿੱਧਾ ਸਿੱਧੀ ਆਲੋਚਨਾ ਪ੍ਰੀਮੀਅਰ ਡੇਵਿਡ ਈਬੀ ਦੀ ਕੀਤੀ ਹੈ ਤੇ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਪ੍ਰੋਬਲਮ ਨੂੰ ਲਗਾਤਾਰ ਇਗਨੋਰ ਕਰ ਰਹੇ ਆ। ਹੁਣ ਉਹਦੇ ਤੋਂ ਬਾਅਦ ਫਿਰ ਹੈਲਥ ਮਿਨਿਸਟਰ ਜਿਹੜੇ ਸਾਡੇ, ਉਹਨਾਂ ਦਾ ਰਿਸਪੌਂਸ ਇਹਦੇ ਉੱਤੇ ਆਇਆ, ਐਡਰੀਅਨ ਡਿਕਸ ਦਾ। ਉਹਨਾਂ ਨੇ ਸਰਕਾਰ ਨੂੰ ਡਿਫੈਂਡ ਕੀਤਾ। ਉਹ ਕਹਿੰਦੇ ਨਹੀਂ, ਅਸੀਂ ਕਰ ਰਹੇ ਹਾਂ ਬਹੁਤ ਕੁਛ ਇਹਦੇ ਮਾਮਲੇ ਦੇ ਵਿੱਚ। ਉਹਨਾਂ ਨੇ ਆਪਣੇ ਦੱਸਿਆ ਐਫਰਟਸ ਜਿਹੜੇ ਉਹ ਕਰ ਰਹੇ। ਉਹ ਕਹਿੰਦੇ ਅਸੀਂ ਚਾਰ ਸੌ ਛਿਹੱਤਰ ਨਵੇਂ ਸਟਾਫ ਭਰਤੀ ਕੀਤਾ, ਜਿਹਦੇ ਚ ਤਰਤਾਲੀ ਡਾਕਟਰ ਆ। ਉਹ ਕਹਿੰਦੇ ਪਿਛਲੇ ਸਾਲ ਅਸੀਂ ਇਹ ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਹੀ ਹਾਇਰ ਕੀਤੇ। ਵੀ ਅਸੀਂ ਐਫਰਟ ਕਰ ਰਹੇ ਹਾਂ ਤਾਂ ਮਤਲਬ ਇਹ ਨਹੀਂ ਕਿ ਅਸੀਂ ਐਫਰਟ ਨਹੀਂ ਕਰ ਰਹੇ, ਅਸੀਂ ਤਾਂ ਕਰ ਰਹੇ ਹਾਂ। ਜਿਹੜੀ ਡਾਕਟਰ ਵਿਕਟੋਰੀਆ ਲੀ ਆ, ਜਿਹੜੀ ਸੀਈਓ ਆ ਇਹਦੀ ਫਰੇਜ਼ਰ ਹੈਲਥ ਦੇ, ਉਹਨਾਂ ਨੇ ਕਿਹਾ ਕਿ ਉਹਨੇ ਕਿਹਾ ਕਿ ਉਹਦਾ ਕੋਈ ਪਲਾਨ ਨਹੀਂ ਹੈ ਸਟੈਪ ਡਾਊਨ ਕਰਨ ਦਾ, ਪਰ ਉਹ ਡਾਕਟਰਸ ਦੇ ਨਾਲ ਜਾਂ ਇਸ ਮਾਮਲੇ ਦੇ ਵਿੱਚ ਮੀਟਿੰਗ ਕਰਨ ਦੇ ਲਈ ਓਪਨ ਆ ਕਿ ਮੈਂ ਮੀਟਿੰਗ ਕਰਨ ਦੇ ਲਈ ਤਿਆਰ ਆ। ਜਿਹੜਾ ਡਾਕਟਰਸ ਨੇ ਆਮ ਤੌਰ ਦੇ ਉੱਤੇ ਇਦਾਂ ਨਹੀਂ ਕਰਦੇ। ਜਿਹੜਾ ਇਹ ਡਾਕਟਰਸ ਦੇ ਲਈ ਬਹੁਤ ਘੱਟ ਹੁੰਦਾ ਕਿ ਉਹ ਪਬਲਿਕਲੀ ਕਹਿਣ ਵੀ ਤੁਸੀਂ ਇਹਨੂੰ ਚੇਂਜ ਕਰ ਦਿਓ ਸਾਡੇ ਲੀਡਰ ਨੂੰ। ਜਿਹੜੀ ਸਰੀ ਦੀ ਮੇਅਰ ਆ ਬ੍ਰੈਂਡਾ ਲੌਕ, ਉਹਨਾਂ ਨੇ ਵੀ ਇਹ ਗੱਲ ਪੁਆਇੰਟ ਆਊਟ ਕੀਤੀ ਆ ਕਿ ਬਹੁਤ ਰੇਅਰ ਹੁੰਦਾ ਕਿ ਡਾਕਟਰਸ ਜਿਹੜੇ ਪਬਲਿਕਲੀ ਕਾਲ ਕਰਦੇ ਲੀਡਰਸ਼ਿਪ ਚੇਂਜ ਦੇ ਲਈ। ਇਹ ਇਹ ਮਤਲਬ ਸਥਿਤੀ ਦੀ ਗੰਭੀਰਤਾ ਨੂੰ ਦੱਸ ਰਿਹਾ ਵੀ ਤੁਸੀਂ ਦੇਖੋ ਹਾਲਤ ਕਿੰਨੀ ਮਾੜੀ ਹੋਊਗੀ ਵੀ ਜਿਹੜੇ ਡਾਕਟਰ ਲਈ ਡਾਕਟਰ ਜਿਹੜੇ ਇੱਕ ਤਾਂ ਹੁੰਦਾ ਵੀ ਇਹਨਾਂ ਦੇ ਇੰਟਰਨਲ ਕੋਈ ਈਮੇਲ ਕਰ ਦੇਣ, ਚਿੱਠੀ ਪਾ ਦੇਣ ਕਿਸੇ ਨੂੰ ਕਿ ਭਾਈ ਆਹ ਪ੍ਰੋਬਲਮ ਹੈ ਹੱਲ ਕਰੋ, ਉਹਨਾਂ ਨੇ ਸਾਰੀਆਂ ਕਰ ਲਈਆਂ, ਕੁਝ ਨਹੀਂ ਹੋਇਆ। ਉਹ ਪਬਲਿਕ ਦੇ ਵਿੱਚ ਆ ਕੇ ਲੋਕਾਂ 'ਚ ਆ ਕੇ ਉਹਨਾਂ ਨੂੰ ਮੀਡੀਆ ਨੂੰ ਦੱਸ ਦਿੱਤਾ ਕਿ ਇੱਥੇ ਆਹ ਹਾਲ ਆ, ਫਿਰ ਵੀ ਕੁਝ ਨਹੀਂ ਹੋਇਆ। ਸਾਲ ਬਾਅਦ ਉਹ ਫੇਰ ਆਏ ਆ ਡਾਕਟਰ ਇਕੱਠੇ ਹੋ ਕੇ, ਕਹਿੰਦੇ ਹਜੇ ਵੀ ਕੁਝ ਨਹੀਂ ਹੋਇਆ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਮਾਮਲੇ ਦੀ ਗੰਭੀਰਤਾ ਕਿੰਨੀ ਹੈ। ਹੁਣ ਟਾਈਮਿੰਗ ਬਹੁਤ ਸੈਂਸਿਟਿਵ ਆ ਹੈ ਜਿਸ ਟਾਈਮ ਦੇ ਉੱਤੇ ਡਾਕਟਰ ਸਾਹਮਣੇ ਆ ਰਹੇ ਆ। ਟਾਈਮਿੰਗ ਇਸ ਕਰਕੇ ਕਿ ਇਲੈਕਸ਼ਨ ਮੂਹਰੇ ਆਈ ਹੈ। ਜਿਹੜੀ ਇਹ ਲੈਟਰ ਆ ਇਹ ਪੋਲੀਟੀਕਲ ਸੈਂਸਿਟਿਵ ਬਹੁਤ ਆ ਤੇ ਇਹਦਾ ਨੁਕਸਾਨ ਸਿੱਧਾ ਸਿੱਧਾ ਇੱਧਰ ਹੋ ਰਿਹਾ। ਐਨਡੀਪੀ ਸਰਕਾਰ ਨੂੰ ਜਿਹੜੀ ਇਹਦਾ ਕਾਫੀ ਜ਼ਿਆਦਾ ਸਾਹਮਣਾ ਕਰਨਾ ਪਾ ਰਿਹਾ ਕਿ ਹੈਲਥ ਕੇਅਰ ਜਿਹੜਾ ਆ ਸਿਸਟਮ ਦੇ ਉੱਤੇ, ਔਰ ਉਹ ਵੀ ਬਿਲਕੁਲ ਇਲੈਕਸ਼ਨ ਤੋਂ ਪਹਿਲਾਂ। ਸੋ ਇਹ ਐਨਡੀਪੀ ਦੀ ਰਿਸਪੌਂਸਿਬਿਲਟੀ ਆ ਕਿ ਪੋਲੀਟੀਕਲ ਜਿਹੜੇ ਐਨਾਲਿਸਟ ਆ ਉਹ ਸੁਜੈਸਟ ਕਰ ਰਹੇ ਆ ਕਿ ਐਨਡੀਪੀ ਪਾਵਰ ਦੇ ਵਿੱਚ ਅੱਠ ਸਾਲ ਹੋ ਗਿਆ ਇਹਨਾਂ ਨੂੰ ਤੇ ਇਹੀ ਰਿਸਪੌਂਸੀਬਲ ਆ ਕਰੰਟ ਜਿਹੜੀ ਸਟੇਟ ਆਫ ਹੈਲਥ ਕੇਅਰ ਆ। ਜੇ ਅੱਠਾਂ ਸਾਲਾਂ ਦੇ ਵਿੱਚ ਇਹਨਾਂ ਕੋਲੋਂ ਕੁਝ ਨਹੀਂ ਹੋਇਆ ਤਾਂ ਫਿਰ ਕਦੋਂ ਆਸ ਕੀਤੀ ਜਾ ਸਕਦੀ? ਆਮ ਤੌਰ ਦੇ ਉੱਤੇ ਪਾਰਟੀਆਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾਉਂਦੀਆਂ ਕਿ ਸਾਡੇ ਤੋਂ ਪਹਿਲੇ ਖਰਾਬ ਕਰ ਗਏ ਜੀ। ਹੁਣ ਤੇ ਇਹਨਾਂ ਨੂੰ ਆਇਆਂ ਨੂੰ ਵੀ ਅੱਠ ਸਾਲ ਹੋ ਗਏ ਆ। ਨੁਕਸਾਨ ਇਹਦਾ ਬਿਨਾਂ ਸ਼ੱਕ ਐਨਡੀਪੀ ਨੂੰ ਹੋ ਰਿਹਾ ਹੈ। ਜੇ ਕੰਜ਼ਰਵੇਟਿਵ ਦੀ ਵੇਵ ਉੱਤੇ ਆ ਤੇ ਉਹਦੇ ਕੁਛ ਨਾ ਕੁਛ ਰੀਜ਼ਨ ਨੇ। ਜਿਹੜਾ ਬੰਦਾ ਸੱਤ ਅੱਠ ਘੰਟੇ ਬੈਠ ਕੇ ਆ ਗਿਆ ਉੱਥੇ ਐਮਰਜੈਂਸੀ ਦੇ ਵਿੱਚ ਤੇ ਉਹ ਵੋਟ ਕਿਹਨੂੰ ਪਾਊਗਾ, ਇਹ ਤੇ ਅੰਦਾਜ਼ਾ ਲਾਇਆ ਹੀ ਜਾ ਸਕਦਾ। ਪਰ ਇਹ ਐਨਡੀਪੀ ਇਸ ਵੇਲੇ ਆਪਣੇ ਡਿਫੈਂਸ ਦੇ ਉੱਤੇ ਆ, ਦੂਜੀ ਧਿਰ ਜਿਹੜੀ ਆ ਉਹ ਸਿੱਧਾ ਸਿੱਧਾ ਇਲਜ਼ਾਮ ਇਹਨਾਂ ਦੇ ਉੱਤੇ ਲਾ ਰਹੀ ਆ। ਤੇ ਇਹ ਇਸ ਵੇਲੇ ਹੋਰ ਸਥਿਤੀ ਜਿਹੜੀ ਉਹ ਮਾੜੀ ਹੋ ਜਾਂਦੀ ਆ। ਇੱਕ ਵਿਅਕਤੀ ਜਿਹਦਾ ਨਾਂ ਡੱਗ ਦੱਸਿਆ ਜਾ ਰਿਹਾ, ਉਹਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਅੱਜ ਅਖਬਾਰਾਂ ਦੇ ਵਿੱਚ ਛਪਿਆ, ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਉਹ ਤੇ ਉਹਦੀ ਜਿਹੜੀ ਫਿਐਂਸੇ ਸੀ ਉਹ ਗਏ ਆ, ਕਹਿੰਦੇ ਐਮਰਜੈਂਸੀ ਦੇ ਵਿੱਚ ਸਾਢੇ ਬਾਰਾਂ ਘੰਟੇ ਉਹਨਾਂ ਨੂੰ ਉਡੀਕਿਆ ਡਾਕਟਰ ਦੇਖਣ ਦੇ ਲਈ ਤੇ ਆਨਲਾਈਨ ਵੇਟ ਉੱਥੇ ਸਿਰਫ ਸਾਢੇ ਤਿੰਨ ਘੰਟੇ ਦੱਸਦੇ। ਹੁਣ ਤੁਸੀਂ ਨਾ ਉੱਤੇ ਇੰਟਰਨੈਟ ਤੇ ਜਾ ਕੇ ਦੇਖ ਸਕਦੇ ਆ ਵੀ ਕਿਹੜੇ ਹਸਪਤਾਲ 'ਚ ਕਿੰਨਾ ਵੇਟ ਟਾਈਮ ਆ, ਈ ਆਰ ਵੇਟ ਟਾਈਮ ਤੁਸੀਂ ਦੇਖੋਗੇ ਉਹਦੇ ਤੇ ਪਤਾ ਲੱਗ ਜਾਂਦਾ। ਉਹ ਉਹ ਡੱਗ ਜਿਹੜਾ ਬੰਦਾ ਦੱਸ ਰਿਹਾ ਇਹ, ਉਹ ਕਹਿੰਦਾ ਵੀ ਕੋਈ ਹੈ ਹੀ ਨਹੀਂ ਉੱਥੇ, ਲਾਈਨ ਨਹੀਂ ਮੈਨੇਜ ਹੋ ਰਹੀ ਪੇਸ਼ੈਂਟਸ ਦੀ, ਮਤਲਬ ਡਿਸਟ੍ਰੈਸ ਹੋ ਰਹੀ ਆ। ਉਹ ਮਤਲਬ ਜਦੋਂ ਡਾਕਟਰ ਤੱਕ ਗਏ ਆ ਤੇ ਬਹੁਤ ਛੋਟੀ ਜਿਹੀ ਗੱਲਬਾਤ ਉਹਨਾਂ ਨੇ ਕੀਤੀ ਆ ਤੇ ਡਾਕਟਰ ਵੀ ਉਹ ਕਹਿੰਦੇ ਵੀ ਇਦਾਂ ਲੱਗਿਆ ਵੀ ਜਿੱਦਾਂ ਬਹੁਤ ਕਾਹਲੀ ਦੇ ਵਿੱਚ ਆ। ਹੁਣ ਕ੍ਰਿਟਿਸਿਜ਼ਮ ਇਸ ਚੀਜ਼ ਦਾ ਹੋ ਰਿਹਾ, ਐਮਰਜੈਂਸੀ ਡਾਕਟਰ ਆਪਣਾ ਰੌਲਾ ਪਾ ਰਹੇ ਆ, ਪੇਸ਼ੈਂਟ ਆਪਣਾ ਕਹਿ ਰਿਹਾ ਵੀ ਸਿਰ 'ਚ ਸੱਟ ਲੱਗੀ ਆ ਤੇ ਬਾਰਾਂ ਸਾਢੇ ਬਾਰਾਂ ਘੰਟੇ ਬੰਦਾ, ਕੋਈ ਹੋਰ ਵੀ ਸੱਟ ਲੱਗੀ ਆ ਕਿਸੇ ਦੇ, ਤੇ ਇਹ ਬੰਦੇ ਨੇ ਦੱਸਿਆ ਵੀ ਮੈਂ ਸਾਢੇ ਬਾਰਾਂ ਘੰਟੇ ਉਡੀਕ ਕੇ ਆ ਗਿਆ ਤੇ ਜਦੋਂ ਡਾਕਟਰ ਆਇਆ ਤਾਂ ਉਹਨੇ ਦੋ ਮਿੰਟ ਗੱਲ ਕਰਕੇ ਤੇ ਉਹ ਗਏ ਉਹ ਗਏ, ਜਿੰਨਾ ਟਾਈਮ ਦੇਣਾ ਚਾਹੀਦਾ ਸੀ ਓਨਾ ਨਹੀਂ ਮਿਲਿਆ। ਮਾਮਲਾ ਇਸ ਵੇਲੇ ਕਾਫੀ ਗੰਭੀਰ ਹੋ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।